ਅਜੇ 1.5 ਸਾਲ ਹੋਰ ਹੈਗਾ ਸਰਕਾਰ ਚਲਾਉਣੀ ਆ, ਤੇ ਜੇ ਇਹ ਹਾਰ ਜਾਂਦੇ ਆ ਤਾਂ ਫਿਰ ਉਹ 1.5 ਸਾਲ ਕੱਟਣਾ ਬਹੁਤ ਔਖਾ ਹੋ ਜਾਊਗਾ। ਤੇ ਉਹਨਾਂ ਦਿਨਾਂ ਦੇ ਵਿੱਚ ਜੇ ਲੋਕਾਂ ਦੇ ਨਾਲ ਖੜੇ ਹੁੰਦੇ, ਫਿਰ ਇਹਨਾਂ ਨੂੰ ਉੱਥੇ ਏਡੀ ਵੱਡਾ ਕੈਂਪ ਮਾਰ ਕੇ ਹੁਣ ਜ਼ਿਮਨੀ ਚੋਣ ਦੇ ਵਿੱਚ ਨਹੀਂ ਸੀ ਤਰਨਤਾਰਨ ਦੇ ਉੱਥੇ ਖੜਾ ਹੋਣਾ ਪੈਣਾ। ਦਿਹਾੜੀ ਦੱਪਾ ਨਹੀਂ ਹੁੰਦਾ ਜਿਵੇਂ ਦਿਹਾੜੀਦਾਰ ਵੀ ਆਹ ਕੰਮ ਕੱਢ ਲਓ, ਫਿਰ ਇਹਦਾ ਢੋਲ ਵਜਾਓ, ਫਿਰ ਅਗਲੇ ਵਾਰ ਦਾ ਫਿਰ ਵੇਖ ਲਾਂਗੇ, ਫਿਰ ਉਹਦਾ ਢੋਲ ਵਜਾ ਵਜਾ ਕੇ ਇਸ਼ਤਿਹਾਰ ਕੱਢ ਕੱਢ ਕੇ। ਅਜੇ ਚੋਣ ਸ਼ੁਰੂ ਹੋਣ ਦਾ ਮਤਲਬ ਸਿਲਸਿਲਾ ਅਨਾਉਂਸ ਹੋਈ ਆ ਸ਼ੁਰੂ, ਲੋਕ ਵਾਰਮ ਅਪ ਹੋ ਰਹੇ ਆ, ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਹਿਲਾਂ ਹੀ ਗੱਲ ਆ ਗਈ ਆ ਵੀ ਜਿਹੜਾ ਚੋਣ ਜਿੱਤੂ ਉਹ 2027 ਚ ਉੱਧਰ ਨੂੰ ਜਾਊ। ਸਹਿਣੇ ਵਾਲੀ ਜਿਹੜੇ ਸਰਪੰਚ ਦਾ ਹੋਇਆ, ਕਿਹੜਾ ਉਹਨੇ ਵਿਕਾਸ ਨਹੀਂ ਕੀਤਾ। ਜਿਹੜੇ ਨਾਲ ਚੱਲ ਪੈਂਦੇ ਆ ਉਹਨਾਂ ਨੂੰ ਹੀ ਥੋੜ੍ਹੀਆਂ ਗਰਾਂਟਾਂ ਮਿਲਣੀਆਂ, ਉਹਨਾਂ ਨੇ ਫਿਰ ਆਪਣੇ ਗਾਂਹ ਕੰਮ ਕਰਨੇ ਆ। ਤੇ ਜਿਵੇਂ ਸਿਸੋਦੀਆ ਕਹਿੰਦਾ ਸੀ, ਸ਼ਾਮ ਦਾਮ ਦੰਡ ਭੇਦ ਮਾਰ ਧਾੜ ਜੋ ਵੀ ਕਰਨਾ, ਝੂਠ ਸੱਚ ਸਾਰਾ ਕੁਝ ਕਰੋ, ਚੋਣ ਜਿੱਤਣੀ ਚਾਹੀਦੀ ਆ। ਜੋ ਮੈਨੂੰ ਫੀਡਬੈਕ ਮਿਲੀ ਹੈ ਉੱਥੇ ਦੇ ਹਾਲਾਤ ਦੀ, ਇੰਨਾ ਸੌਖਾ ਨਹੀਂ ਇਹਨਾਂ ਲਈ।
ਇਹ ਕਹਿੰਦੇ ਜੀ ਆਮ ਬੰਦਿਆਂ ਨੂੰ ਅੱਗੇ ਲੈ ਕੇ ਆਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਮੇਰੇ ਭਮੱਕੜ ਅੱਗੇ ਰਿਹਾ ਕਰਨਗੇ। ਹੁਣ ਭਮੱਕੜ ਤਾਂ ਦਿਖਦੇ ਨਹੀਂਗੇ, ਫੇਰ ਖਾਸ ਆ ਗਏ ਅੱਗੇ ਤਾਂ।
ਨਹੀਂ, ਸਾਰੇ ਹੀ ਖਾਸ ਹੈ, ਖਾਸਮ ਖਾਸ ਆ ਜਿਹੜੇ MP ਗਏ ਆ, ਰਾਜ ਸਭਾ 'ਚ ਜਾ ਰਹੇ ਆ, ਕੀ ਆ ਸਭ ਤੋਂ ਅਮੀਰ ਬੰਦਾ ਪੰਜਾਬ 'ਚੋਂ ਭੇਜਿਆ, ਇਹ ਭਮੱਕੜ ਆ ਜਿਹਨੂੰ ਹਟਾ ਕੇ ਜਿਹਦੀ ਜਗ੍ਹਾ ਤੇ ਉਹਨੂੰ ਭੇਜਣਾ ਆ, ਇਹ ਉਹਦੇ ਨਾਲੋਂ ਵੱਡਾ ਭੇਜਣਾ ਟਰਾਈਡੈਂਟ ਵਾਲਾ ਸੰਜੀਵ ਅਰੋੜੇ ਨਾਲੋਂ। ਤੇ ਸਾਰਾ ਖਰੀਦੋ ਫਰੋਖਤ ਨਾਲ ਚੱਲਦਾ, ਕੋਈ ਇਹ ਭਮੱਕੜਾਂ ਭਮੁੱਕੜਾਂ ਵਾਲੀ ਗੱਲ ਨਹੀਂ। ਜਿਵੇਂ ਵੀ ਇਹ ਪਾਰਟੀ ਤੇ ਸਮਝਦੇ ਹੀ ਨਹੀਂ ਕੁਛ ਵੀ, ਪਾਰਟੀ ਬੂਟੀ ਇੱਥੇ ਕੁਛ ਨਹੀਂ ਹੈ। ਅੱਜ ਵੀ ਮੇਰੀ ਗੱਲ ਜੇ ਕੋਈ ਸੁਣਦੇ ਆ ਤੇ ਸਮਝ ਜਾਓ, ਜਿੰਨੇ ਹੀ ਪਾਰਟੀ ਦੇ ਬੰਦੇ ਆ ਤੁਸੀਂ ਉਹਨਾਂ ਲਈ ਇੱਕ ਮੱਖੀ ਮੱਛਰ ਜਿੰਨੇ ਨਹੀਂ ਹੈਗੇ ਹੈਸੀਅਤ ਰੱਖਦੇ, ਜਿੰਨਾ ਮਰਜ਼ੀ ਕਰ ਲਓ। ਇੱਕ ਪਾਸੇ ਸਰਕਾਰ ਆ, ਇੱਕ ਪਾਸੇ ਵਿਰੋਧੀ ਪਾਰਟੀ।
ਅਕਾਲੀ ਦਲ ਜਿਹੜਾ ਜੇ ਇੱਕ ਤਾਂ ਦੁਫਾੜ ਹੁੰਦਾ ਸੀ ਤਾਂ ਕਈ ਫਾੜ ਹੋਇਆ ਪਿਆ ਹੈਗਾ, ਵਿਰੋਧ ਤਾਂ ਚੱਲ ਰਿਹਾ ਨਾ ਅੰਦਰ ਖਾਤੇ ਉਹ ਵੀ।
ਵੱਖਰਾ ਚੁੱਲ੍ਹਾ ਵੀ ਕਹਿੰਦੇ ਅਕਾਲੀ ਦਲ ਵਾਲੇ ਉਹਨਾਂ ਨੂੰ, ਮਤਲਬ ਮਜ਼ਾਕ ਦੇ ਵਿੱਚ ਕਹਿੰਦੇ, ਕਿਉਂਕਿ ਉਹਨਾਂ ਨੇ ਵੱਖਰੇ ਚੁੱਲ੍ਹੇ ਬੰਦ ਕਰ ਲਈ ਕਿਹਾ ਸੀ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਨੇ ਕੋਈ ਕੈਂਡੀਡੇਟ ਖੜਾ ਕੀਤਾ ਜਾਂ ਆਪਣੀ ਵੱਲੋਂ ਦਿੱਤਾ। ਉਹਦੇ ਨਾਲ ਜਿਹੜੇ ਬੰਦੇ ਫਿਰਦੇ ਸੀ ਅੰਮ੍ਰਿਤਪਾਲ ਦੇ, ਬੰਦੂਕਾਂ ਵਾਲੇ ਹੋਰ ਸਾਰੇ ਇੱਧਰ ਉੱਧਰ, ਉਹ ਉਹਨੂੰ ਐਨ ਹਾਰ ਸ਼ਿੰਗਾਰ ਕੇ ਪੇਸ਼ ਇੰਝ ਕੀਤਾ ਗਿਆ ਸੀਗਾ ਕਿ ਜਿਵੇਂ ਕੋਈ ਭਿੰਡਰਾਂ ਵਾਲੇ ਦਾ ਨਵਾਂ ਕੋਈ ਰੂਪ ਆ ਗਿਆ ਹੋਵੇ।
ਸਾਡੀ ਬਰਾਦਰੀ ਦੀ ਇੱਕ ਖੂਬੀ ਵੀ ਹੈ ਤੇ ਕਮਜ਼ੋਰੀ ਵੀ ਆ। ਯਾਰ ਭਾਵਨਾ, ਇਹ ਸਾਰੀਆਂ ਇਮੋਸ਼ਨਸ ਆਪਣੀ ਜਗ੍ਹਾ ਬਹੁਤ ਇੰਪੋਰਟੈਂਟ ਹੈ, ਜ਼ਿੰਦਗੀ ਦੀ ਫਿਊਲ ਹੈ, ਸਮਝ ਲਓ ਸ਼ਕਤੀ ਹੈ। ਪਰ ਜੇ ਇਹਦੇ 'ਚ ਡੁੱਬੇ ਰਹੋਗੇ ਫਿਰ ਕਿਤੇ ਨਹੀਂ ਪਹੁੰਚੋਗੇ। ਪਹਿਲਾਂ ਇਹੋ ਹੀ ਅੰਮ੍ਰਿਤਪਾਲ ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੀ ਪਾਰਟੀ ਵੱਲੋਂ ਸੰਦੀਪ ਨੂੰ ਖੜਾ ਕੀਤਾ ਗਿਆ ਆ, ਮਨਦੀਪ ਹੈ ਨਾ, ਮਨਦੀਪ ਨੂੰ ਖੜਾ ਕੀਤਾ ਗਿਆ ਸੰਨੀ ਦੇ ਭਰਾ ਨੂੰ। ਉਸ ਦਾ ਇਹ ਦੇਖ ਲਓ ਕਿ ਪਹਿਲਾਂ ਤੇ ਉਹ ਇਹ ਸੀ ਵੀ ਸਾਡਾ ਸੰਵਿਧਾਨ 'ਚ ਹੈ ਨਹੀਂ।
Rozana Times Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ happybhagta। ਜ਼ਿਮਨੀ ਚੋਣ ਆ ਗਈ ਹੈ, ਇੱਕ ਪਾਸੇ ਲੋਕ ਹੜ੍ਹਾਂ 'ਚ ਫਸੇ ਨੇ, ਲੋਕ ਆਪਣੇ ਘਰਾਂ 'ਚੋਂ ਗਾਰਾ ਕੱਢ ਰਹੇ ਨੇ, ਖੇਤਾਂ 'ਚੋਂ ਰੇਤ ਚੱਕ ਰਹੇ ਨੇ, ਪਰ ਸੱਤਾਧਾਰੀ ਪਾਰਟੀ ਘਰਾਂ 'ਚ ਜਾ ਕੇ ਵੋਟਾਂ ਲੱਭਦੀ ਫਿਰਦੀ ਹੈ। ਇਹ ਚਰਚਾ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਇਹ ਕਹਿ ਕੇ ਬਣੀ ਸੀ ਕਿ ਅਸੀਂ ਆਮ ਆਦਮੀ ਨੂੰ ਅੱਗੇ ਲੈ ਕੇ ਆਵਾਂਗੇ, ਪਰ ਚਰਚਾ ਫਿਰ ਵੀ ਖਾਸ ਬੰਦਿਆਂ ਦੀ ਹੁੰਦੀ ਹੈ। ਜ਼ਿਮਨੀ ਚੋਣ ਤਰਨਤਾਰਨ, ਇਸ ਬਾਰੇ ਚਰਚਾ ਕਰਨ ਲਈ ਪ੍ਰੋਫੈਸਰ ਮਨਜੀਤ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਹੜ੍ਹਾਂ ਦੀ ਸਥਿਤੀ 'ਚੋਂ ਤਾਂ ਹਜੇ ਨਿਕਲੇ ਨਹੀਂ ਗੇ ਲੋਕ, ਤਾਂ ਫਸੇ ਹੋਏ ਨੇ ਉੱਥੋਂ ਸਾਰੇ ਲੋਕ। ਸੇਵਾ ਜਿਹੜੇ ਕਰਦੇ ਨੇ, ਹੁਣ ਕਿਸਾਨ ਯੂਨੀਅਨਾਂ ਤਾਂ ਗਈਆਂ ਨੇ ਪਰ ਬਾਕੀ ਵਾਪਸ ਆ ਗਏ ਨੇ, ਮੀਡੀਆ ਵੀ ਵਾਪਸ ਆ ਗਿਆ ਤੇ ਜਿਹੜੇ ਸੇਵਾ ਕਰਨ ਵਾਲੇ ਲੋਕ ਉਹ ਵੀ ਵਾਪਸ ਆ ਗਏ ਨੇ। ਪਰ ਨਾਲ ਦੀ ਨਾਲ ਜ਼ਿਮਨੀ ਚੋਣ ਜਿਹੜੀ ਆ ਜਾਂਦੀ ਹੈ, ਜਿੱਥੇ ਆਮ ਆਦਮੀ ਪਾਰਟੀ ਸਰਕਾਰ ਦਾ ਇਹ ਫਰਜ਼ ਬਣਦਾ ਸੀ ਕਿ ਲੋਕਾਂ ਦਾ ਹਾਲ ਚਾਲ ਪੁੱਛਣਾ, ਉੱਥੇ ਸਾਰੀ ਪਾਰਟੀ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਫਸੀ ਹੋਈ ਹੈ।
ਨਹੀਂ ਦੇਖੋ, ਇਹਨਾਂ ਨੂੰ ਇੰਝ ਲੱਗਦਾ ਨਾ ਕਿ ਜੇ ਅਜੇ 1.5 ਸਾਲ ਹੋਰ ਹੈਗਾ ਸਰਕਾਰ ਚਲਾਉਣੀ ਆ, ਤੇ ਜੇ ਇਹ ਹਾਰ ਜਾਂਦੇ ਆ ਤਾਂ ਫੇਰ ਉਹ 1.5 ਸਾਲ ਕੱਟਣਾ ਬਹੁਤ ਔਖਾ ਹੋ ਜਾਊਗਾ। ਕਿਉਂ ਇਹ ਜਿੰਨਾ ਹੜ੍ਹਾਂ ਦਾ ਸਾਰਾ ਹੋਈ ਆ, ਕਰੋਪੀ ਹੋਈ ਆ, ਮਤਲਬ ਜਿੰਨਾ ਨੁਕਸਾਨ ਲੋਕਾਂ ਦਾ, ਘਰਾਂ ਦਾ, ਮਸ਼ੀਨਰੀ ਦਾ, ਜਾਨ ਮਾਲ ਦਾ ਮੋਟੇ ਤੌਰ 'ਤੇ, ਔਰ ਜ਼ਮੀਨ ਦਾ ਤੇ ਫਸਲਾਂ ਦਾ, ਇਹ ਜਿਹੜਾ ਵੱਡਾ ਨੁਕਸਾਨ ਹੋਇਆ ਉਹ 'ਤੇ ਬੀਜੇਪੀ ਦੇ ਲੀਡਰ, ਈਵਨ ਪ੍ਰਧਾਨ ਮੰਤਰੀ ਵੀ ਇਸ ਗੱਲ ਨੂੰ ਮੰਨ ਕੇ ਗਏ ਆ ਕਿ ਨਹੀਂ, ਨੁਕਸਾਨ ਬਹੁਤ ਵੱਡਾ ਹੋਇਆ, ਭਾਵੇਂ 1600 ਕਰੋੜ ਰੁਪਈਆ ਹੀ ਵਾਅਦਾ ਕਰਕੇ ਗਏ। ਚਾਹੀਦਾ ਇਹ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਜੇ ਲੋਕਾਂ ਦੇ ਨਾਲ ਖੜੇ ਹੁੰਦੇ, ਫਿਰ ਇਹਨਾਂ ਨੂੰ ਉੱਥੇ ਏਡੀ ਵੱਡਾ ਕੈਂਪ ਮਾਰ ਕੇ ਹੁਣ ਜ਼ਿਮਨੀ ਚੋਣ ਦੇ ਵਿੱਚ ਨਹੀਂ ਸੀ ਤਰਨਤਾਰਨ ਦੇ ਉੱਥੇ ਖੜਾ ਹੋਣਾ ਪੈਣਾ। ਹੁਣ ਕਿਉਂਕਿ ਇਹਨਾਂ ਦਾ ਕੰਮ ਤੇ ਹੈ ਵੀ ਦਿਹਾੜੀ ਦੱਪਾ ਨਹੀਂ ਹੁੰਦਾ ਜਿਵੇਂ ਦਿਹਾੜੀਦਾਰ, ਵੀ ਆਹ ਕੰਮ ਕੱਢ ਲਓ, ਫਿਰ ਇਹਦਾ ਢੋਲ ਵਜਾਓ, ਫਿਰ ਅਗਲੇ ਵਾਰ ਦਾ ਫਿਰ ਵੇਖ ਲਾਂਗੇ, ਫਿਰ ਉਹਦਾ ਢੋਲ ਵਜਾ ਵਜਾ ਕੇ ਇਸ਼ਤਿਹਾਰ ਕੱਢ ਕੱਢ ਕੇ। ਅਜੇ ਚੋਣ ਸ਼ੁਰੂ ਹੋਣ ਦਾ ਮਤਲਬ ਸਿਲਸਿਲਾ ਅਨਾਉਂਸ ਹੋਈ ਆ ਸ਼ੁਰੂ, ਲੋਕ ਵਾਰਮ ਅਪ ਹੋ ਰਹੇ ਆ, ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਹਿਲਾਂ ਹੀ ਗੱਲ ਆ ਗਈ ਆ ਵੀ ਜਿਹੜਾ ਚੋਣ ਜਿੱਤੂ ਉਹ 2027 ਚ ਉੱਧਰ ਨੂੰ ਜਾਊ।
ਇੱਕ ਗੱਲ ਹੈ ਵੀ ਆਪਾਂ ਸਾਰੇ ਜਾਣਦੇ ਹਾਂ, ਸਰਕਾਰ ਦਾ ਤੰਤਰ, ਉਹਨਾਂ ਨੇ ਬਹੁਤ ਸਾਰੀਆਂ ਪੰਚਾਇਤਾਂ ਨੂੰ ਧੱਕੇ ਨਾਲ ਜੋੜਿਆ ਹੁੰਦਾ। ਧੱਕੇ ਨਾਲ ਇਸ ਕਰਕੇ ਕਿਉਂਕਿ ਦੇਖ ਲੈਂਦੇ ਜਿਹੜੇ ਜਿਹੜੇ ਥੋੜ੍ਹੇ ਜਿਹੇ ਆਕੜਦੇ ਫਿਰ ਕੀ ਬਣਦਾ ਆ। ਸਹਿਣੇ ਵਾਲੀ ਜਿਹੜੇ ਸਰਪੰਚ ਦਾ ਹੋਇਆ, ਕਿਹੜਾ ਉਹਨੇ ਵਿਕਾਸ ਨਹੀਂ ਕੀਤਾ? ਜਿਹੜੇ ਨਾਲ ਚੱਲ ਪੈਂਦੇ ਆ ਉਹਨਾਂ ਨੂੰ ਹੀ ਥੋੜ੍ਹੀਆਂ ਗ੍ਰਾਂਟਾਂ ਮਿਲਣੀਆਂ, ਉਹਨਾਂ ਨੇ ਫਿਰ ਆਪਣੇ ਗਾਂਹ ਕੰਮ ਕਰਨੇ ਆ। ਇਸ ਕਰਕੇ ਉਹ ਸਾਰਾ ਤਾਣਾ ਬਾਣਾ, ਤੰਤਰ ਮੰਤਰ ਜੰਤਰ ਜੋ ਵੀ ਸਾਰਾ ਲਾ ਕੇ, ਜਿਵੇਂ ਸਿਸੋਦੀਆ ਕਹਿੰਦਾ ਸੀ, ਸ਼ਾਮ ਦਾਮ ਦੰਡ ਭੇਤ ਮਾਰ ਧਾੜ ਜੋ ਵੀ ਕਰਨਾ, ਝੂਠ ਸੱਚ ਸਾਰਾ ਕੁਝ ਕਰੋ, ਚੋਣ ਜਿੱਤਣੀ ਚਾਹੀਦੀ ਆ। ਉਹ ਤੇ ਖੈਰ ਵੱਡੀ ਚੋਣ 27 ਵਾਲੀ ਦੀ ਗੱਲ ਕਰ ਰਿਹਾ ਸੀ ਵੀ ਤਕੜੇ ਹੋ ਜਾਓ, ਤੇ ਉਹ ਇੱਥੇ ਵੀ ਤੇ ਲਾਗੂ ਹੁੰਦਾ ਲੀਡਰ ਤੇ।
27 ਤੈਅ ਕਰੂਗੀ ਇਹ ਜ਼ਿਮਨੀ ਚੋਣ 27 ਵਾਲਾ?
ਬਿਲਕੁਲ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਤੇ ਬਾਈ ਇਲੈਕਸ਼ਨ ਆ। ਨਾਰਮਲੀ ਕੀ ਹੁੰਦਾ, ਜਾਣੀ ਤੁਸੀਂ ਸਮਝ ਲਓ ਕਿ 75 ਤੋਂ 80% ਚਾਂਸਸ ਹੁੰਦੇ ਜਿਹੜੀ ਸਰਕਾਰ ਆ ਉਹ ਲੈ ਜਾਂਦੀ ਆ। ਲੈ ਇਸ ਕਰਕੇ ਜਾਂਦੀ ਆ ਕਿਉਂਕਿ ਇੱਕ ਤੇ ਸਾਰੀ ਸਰਕਾਰ ਬਹਿ ਜਾਂਦੀ ਜਾ ਕੇ।
ਜੀ।
ਹੁਣ 93 ਬੰਦੇ ਬਹਿ ਜਾਣੇ ਜਾ ਕੇ ਉੱਥੇ, 93 ਪਿੰਡਾਂ ਨੂੰ ਇੱਕ ਇੱਕ MLA ਨੂੰ ਇੱਕ ਇੱਕ ਪਿੰਡ ਦੇ ਦਿਓ, ਕਿੰਨਾ ਪ੍ਰਭਾਵ ਪਾਊਗਾ। ਫਿਰ ਸਰਕਾਰ ਦੇ ਖਰਚੇ ਤੇ ਬਹਿਣੇ ਆ, ਕੋਈ ਇਹ ਥੋੜ੍ਹੀ ਕਿ ਵੀ ਇੰਜ ਬਹਿਣੇ ਆ ਕਿ ਆਪਣੇ ਜੇਬਾਂ ਤੋਂ ਖਰਚੇ, ਪਾਰਟੀ ਦੇ ਖਰਚੇ ਚੱਲਣੇ, ਕਿਉਂਕਿ ਉਹ MLA ਵੀ ਆ, ਕੋਈ ਸਾਡੇ ਫਰਕ ਤੇ ਪਾ ਕੇ ਦੇਖਦਾ ਨਹੀਂ ਹੈਗਾ। ਇਸ ਕਰਕੇ ਜਨਰਲੀ ਇਹ ਹੁੰਦਾ ਜੇ ਚਾਰ ਚਾਰ ਜ਼ਿਮਨੀ ਚੋਣਾਂ ਹੋਣ ਮੰਨ ਲਓ, ਫਿਰ ਵੀ ਇਹਨਾਂ ਦੀ ਸ਼ਕਤੀ ਵੰਡੀ ਜਾਵੇ, ਉਹਨਾਂ ਚੋਂ ਇਹ ਇੱਕ ਅੱਧੀ ਜਾਂ ਇੱਕ ਦੋ ਵਿਰੋਧੀ ਪਾਰਟੀਆਂ ਲਿਜਾ ਸਕਦੀਆਂ। ਪਰ ਜੇ ਚੋਣ ਹੀ ਇੱਕੋ ਤੇ ਹੀ ਹੈ ਸਾਰਾ ਫੋਕਸ, ਉਹਦੇ ਵਿੱਚ ਹੀ ਚੀਫ ਮਿਨਿਸਟਰ ਹੋਣਾ, ਵਿੱਚ ਹੀ ਸਾਰੇ ਹੋਣੇ, ਵਿੱਚ ਪੁਲਿਸ, ਵਿੱਚ ਉਹ ਪਤਾ ਨਹੀਂ ਕਿੱਦਾਂ ਕਰ ਕਰਾ ਕੇ ਚਾਂਸਸ ਹੁੰਦੇ ਆ। ਪਰ ਜੋ ਮੈਨੂੰ ਫੀਡਬੈਕ ਮਿਲੀ ਹੈ ਉੱਥੇ ਦੇ ਹਾਲਾਤ ਦੀ, ਇੰਨਾ ਸੌਖਾ ਨਹੀਂ ਇਹਨਾਂ ਲਈ। ਕਾਰਨ ਉਹਦਾ ਹੈ ਭਾਵੇਂ ਕਿ ਉਹ ਅਕਾਲੀ ਦਲ ਦਾ ਪੁਰਾਣਾ ਬੰਦਾ ਪੱਟ ਲਿਆ ਇਹਨਾਂ ਨੇ ਦੋ ਵਾਰੀ ਉੱਥੋਂ ਅਕਾਲੀ ਦਲ ਦੀ ਚੋਣ ਉਸੇ ਸੀਟ ਤੋਂ ਜਿੱਤਿਆ ਹੋਇਆ ਹਰਮੀਤ ਸਿੰਘ ਸੰਧੂ ਇਹ ਇਹਨਾਂ ਦੀ ਆਦਤ ਆ, ਜਿਸ ਤਰ੍ਹਾਂ ਰਿੰਕੂ ਪੱਟ ਲਿਆ ਜਾਂ ਕੋਈ ਹੋਰ ਪੱਟ ਲਿਆ, ਤੇ ਇਹਦੇ ਪਾਰਟੀ ਇਹ ਤੇ ਇਸ ਤਰ੍ਹਾਂ ਹੀ ਆ ਨਾ ਵੀ ਇੱਧਰੋਂ ਕਿਸੇ ਦੇ ਗਵਾਂਢ
ਜੀ, ਜੀ। ਨਹੀਂ, ਇਹ ਇਹਨਾਂ ਕੱਲਿਆਂ ਦੀ, ਸਾਰਿਆਂ ਦੀ ਆਦਤ ਤਾਂ ਹੈ ਜੀ,
ਦੂਜੇ ਤੇ ਚਲੋ ਕਿਸੇ ਦੀ ਘਰ ਵਾਪਸੀ ਹੁੰਦੀ ਆ, ਪੁਰਾਣੀਆਂ ਪਾਰਟੀਆਂ ਕੁਝ ਚਲੇ ਗਏ ਕੁਝ ਆ ਗਏ, ਪਰ ਇਹ ਤੇ ਹੈ ਹੀ ਨਵੀਂ ਪਾਰਟੀ, ਪੁੱਟ ਪਟਾ ਕੇ ਹੀ ਕੰਮ ਚੱਲਦੇ।
ਇਹ ਬੰਦੇ ਪੱਟਦੇ ਆ।
ਇਹਦੇ ਗਵਾਂਢੀਆਂ ਵੱਲ ਝਾਤੀਆਂ ਮਾਰਨੋਂ ਨਹੀਂ ਹਟਦੇ ਵੀ ਇਹਦੇ ਘਰ ਕੀ ਪੱਕਦਾ, ਉੱਥੋਂ ਸੁੰਘ ਲਓ, ਉੱਥੋਂ ਮੰਗ ਲਓ, ਉੱਥੋਂ ਚੱਕ।
ਪਰ ਜਿਹੜੀ ਇੱਕ ਗੱਲ ਵੀ ਮੈਂ ਸ਼ੁਰੂਆਤ 'ਚ ਕਹੀ ਸੀ ਕਿ ਲੋਕ ਜਦੋਂ ਇਹ ਆਈ ਸੀ, ਹੋਂਦ 'ਚ ਆਏ ਆ, ਇਹ ਕਹਿੰਦੇ ਸੀ ਆਮ ਬੰਦਿਆਂ ਨੂੰ ਅੱਗੇ ਲੈ ਕੇ ਆਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਮੇਰੇ ਭਮੱਕੜ ਅੱਗੇ ਰਿਹਾ ਕਰਨਗੇ। ਹੁਣ ਭਮੱਕੜ ਤਾਂ ਦਿਖਦੇ ਨਹੀਂ ਗੇ, ਫੇਰ ਖਾਸ ਆ ਗਏ ਅੱਗੇ ਤਾਂ।
ਨਹੀਂ, ਸਾਰੇ ਹੀ ਖਾਸ ਹੈ, ਖਾਸਮ ਖਾਸ ਆ ਜਿਹੜੇ MP ਗਏ ਆ, ਰਾਜ ਸਭਾ 'ਚ ਜਾ ਰਹੇ ਆ, ਕੀ ਆ ਸਭ ਤੋਂ ਅਮੀਰ ਬੰਦਾ ਪੰਜਾਬ ਚੋਂ ਭੇਜਿਆ, ਇਹ ਭਮੱਕੜ ਆ।
ਹਾਂ ਬਿਲਕੁਲ, ਰਜਿੰਦਰ ਗੁਪਤਾ।
ਆ ਜਿਹੜਾ ਹੁਣ ਹਾਂ ਗੁਪਤਾ ਆ, ਟਰਾਈਡੈਂਟ ਵਾਲਾ, ਉਹ ਲੋਕਾਂ ਦੇ ਵਿੱਚ ਚਰਚਾ ਚੱਲੀ ਆ ਵੀ 100 ਕਰੋੜ ਦੀ ਖਰੀਦੀ ਆ ਉਹਨੇ ਰਾਜ ਸਭਾ। ਉਹ ਪਹਿਲੇ ਲਵਲੀ ਬਾਰੇ ਵੀ ਇਸੇ ਤਰ੍ਹਾਂ ਹੀ ਸੀਗਾ। ਮਤਲਬ ਹੁਣ ਤੁਸੀਂ ਦੇਖੋ, ਚੱਲ ਉਹ ਵੀ ਵੱਡੇ ਮਾਲਕ ਹੈਗੇ ਆ, ਉਹ ਕੱਲੀਆਂ ਮਠਿਆਈਆਂ ਨਹੀਂ ਆ, 600 ਏਕੜ ਜ਼ਮੀਨ ਖਰੀਦੀ ਆ ਯੂਨੀਵਰਸਿਟੀ ਦੇ ਨਾਂ ਤੇ ਜਲੰਧਰ 'ਚ, ਤੁਸੀਂ ਦੇਖੋ ਕਿੰਨੀ ਹੁੰਦੀ ਆ ਜ਼ਮੀਨ। ਇਸ ਕਰਕੇ ਉਹ ਸਾਰੇ, ਇਹ ਸੰਜੀਵ ਅਰੋੜਾ ਆਪਣੇ ਆਪ 'ਚ ਕਾਰੋਬਾਰੀ ਆ, ਜਿਹਨੂੰ ਹਟਾ ਕੇ ਜਿਹਦੀ ਜਗ੍ਹਾ ਤੇ ਉਹਨੂੰ ਭੇਜਣਾ ਆ, ਇਹ ਉਹਦੇ ਨਾਲੋਂ ਵੱਡਾ ਭੇਜਣਾ ਟਰਾਈਡੈਂਟ ਵਾਲਾ ਸੰਜੀਵ ਅਰੋੜੇ ਨਾਲੋਂ। ਤੇ ਸਾਰਾ ਖਰੀਦੋ ਫਰੋਖਤ ਨਾਲ ਚੱਲਦਾ, ਕੋਈ ਇਹ ਭਮੱਕੜਾਂ ਭਮੁੱਕੜਾਂ ਵਾਲੀ ਗੱਲ ਨਹੀਂ। ਰਹੀ ਗੱਲ ਜਿੱਥੇ ਦੀ ਤੁਸੀਂ ਜ਼ਿਮਨੀ ਚੋਣ ਦੀ ਕਹਿੰਦੇ ਆ, ਮੇਰੀ ਕੱਲ੍ਹ ਹੀ ਕਿਸੇ ਅਕਾਲੀ ਲੀਡਰ ਦੇ ਨਾਲ ਬਾਈ ਚਾਂਸ ਮੁਲਾਕਾਤ ਹੋਈ ਕਿਤੇ, ਮੈਂ ਗਿਆ ਸੀ ਤੇ ਉਹ ਵੀ ਉੱਥੇ ਬੈਠੇ ਸੀਗੇ। ਉਹ ਮੈਂ ਕਿਹਾ ਬਈ ਕੀ ਬਣ ਰਿਹਾ ਤੁਹਾਡਾ ਉੱਥੇ, ਤੁਸੀਂ ਤੇ ਉੱਥੇ ਦੇ ਉਸ ਏਰੀਏ ਦੇ ਆ। ਕਹਿੰਦਾ ਜੀ ਗੱਲ ਇਹ ਆ ਕਿ ਉਹ ਬੰਦਾ ਤੇ ਚਲਾ ਗਿਆ ਉੱਧਰ, ਉਹ ਤੇ ਚਲੋ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਸੰਧੂ ਸਾਡਾ ਅਕਾਲੀਆਂ ਦਾ, ਪਰ ਬੰਦੇ ਨਹੀਂ ਉਹਦੇ ਨਾਲ ਗਏ। ਹੁਣ ਇਹ ਗੱਲ 'ਚ ਕਿੰਨੀ ਕੁ ਸੱਚ ਹੈ ਤੇ ਹੁਣ ਵੋਟਾਂ ਜਦੋਂ ਗਿਣੀਆਂ ਜਾਣਗੀਆਂ ਉਦੋਂ ਪਤਾ ਲੱਗੂਗਾ।
ਉਦੋਂ ਪਤਾ ਲੱਗੂ,
ਇਹ ਉਸ ਹਾਲਾਤ ਵਿੱਚ ਚੋਣਾਂ ਹੋ ਰਹੀਆਂ ਜਦੋਂ ਝਾੜੂ ਦੇ ਕੋਈ ਤੀਲੇ ਬਹੁਤੇ ਇਕੱਠੇ ਨਹੀਂ ਹੈਗੇ। ਇੱਕ ਤੇ ਇਹ ਹੁੰਦਾ ਕਿ ਜਦੋਂ ਤੁਸੀਂ ਬਾਹਰੋਂ ਲਿਆ ਕੇ ਕਰਦੇ ਆ ਕਿਸੇ ਨੂੰ, ਬਣੇ ਬਣਾਤੇ ਨੂੰ ਲਿਆ ਕੇ ਅੱਗੇ ਲਾ ਦਿੰਦੇ ਆ, ਤੇ ਉਸ ਪਾਰਟੀ ਦੇ ਤੇ ਬੰਦੇ ਪਿੱਛੇ ਰਹਿ ਹੀ ਜਾਣਗੇ, ਕਿਉਂਕਿ ਸਾਰੇ ਤੇ ਅਕਾਲੀ ਨਹੀਂ ਨਾ ਉਹਦੇ ਨਾਲ ਜਾਣਗੇ, ਅਕਾਲੀ ਵੋਟਰ ਥੋੜ੍ਹੀ ਉਹਦੇ ਨਾਲ ਸਾਰੇ ਚਲੇ ਜਾਣਗੇ, ਜਿਹੜੇ ਉਹਦੇ ਨਿੱਜੀ ਪ੍ਰਭਾਵ ਥੱਲੇ ਆ ਉਹ ਚਲੇ ਜਾਣਗੇ।
ਉਹੀ ਜਾਣਗੇ,
ਪਰ ਜਿਹੜੇ ਉੱਥੇ ਤਾਕ ਲਾ ਕੇ ਬੈਠੇ ਆਮ ਆਦਮੀ ਪਾਰਟੀ ਦੇ, ਉਹ ਵੀ ਤੇ ਬੈਠੇ ਆ ਨਾ ਕਿ ਸਾਨੂੰ ਕਦੋਂ ਮੌਕਾ ਲਊ, ਭਮੱਕੜ ਜਿਨ੍ਹਾਂ ਨੂੰ ਕਹਿੰਦੇ ਆ ਆਮ, ਉਹ ਜਿਨ੍ਹਾਂ ਨੇ ਇੰਨੇ ਤੱਪੜ ਵਿਛਾਏ, ਇੰਨੀਆਂ ਜੁੱਤੀਆਂ ਘਸਾਈਆਂ, ਉਹ ਕਹਿੰਦੇ ਆ ਇੱਕ ਮੌਕਾ ਵੀ ਸਾਨੂੰ ਵੀ ਮੌਕਾ ਦਿਓ, ਅਸੀਂ ਤੇ ਪਾਰਟੀ ਦੇ ਬੰਦੇ ਆ।
ਜੀ।
ਉਹਨਾਂ ਵਿਚਾਰਿਆਂ ਭੋਲਿਆਂ ਨੂੰ ਸਮਝ ਨਹੀਂ ਪੈਂਦੀ ਵੀ ਇਹ ਪਾਰਟੀ ਤੇ ਸਮਝਦੇ ਹੀ ਨਹੀਂ ਕੁਛ ਵੀ, ਪਾਰਟੀ ਬੂਟੀ ਇੱਥੇ ਕੁਛ ਨਹੀਂ ਹੈ। ਅੱਜ ਵੀ ਮੇਰੀ ਗੱਲ ਜੇ ਕੋਈ ਸੁਣਦੇ ਆ ਤੇ ਸਮਝ ਜਾਓ, ਜਿੰਨੇ ਹੀ ਪਾਰਟੀ ਦੇ ਬੰਦੇ ਆ ਤੁਸੀਂ ਉਹਨਾਂ ਲਈ ਇੱਕ ਮੱਖੀ ਮੱਛਰ ਜਿੰਨੇ ਨਹੀਂ ਹੈਗੇ ਹੈਸੀਅਤ ਰੱਖਦੇ, ਜਿੰਨਾ ਮਰਜ਼ੀ ਕਰ ਲਓ। ਦਿੱਲੀ ਵਾਲਿਆਂ ਨੇ ਫੈਸਲਾ ਕਰ ਦੇਣਾ, ਉਹਨਾਂ ਨੇ ਇਹ ਵੇਖਣਾ ਕਿ ਜਿੱਤ ਕਿਹਦੇ ਤੋਂ ਹੁੰਦੀ, ਜਿੱਤ ਪੈਸੇ ਵਾਲਿਆਂ ਤੋਂ ਹੁੰਦੀ, ਜਿੱਤ ਪ੍ਰਭਾਵਸ਼ਾਲੀ ਬੰਦੇ ਤੋਂ ਹੁੰਦੀ ਹੈ, ਜਿੱਤ ਉਹ ਆ ਜਿਹੜੀਆਂ ਜ਼ਿਆਦਾ ਗੱਡੀਆਂ ਉੱਥੇ ਭਜਾ ਸਕੂਗਾ, ਉਹਨਾਂ ਨੇ ਉਹਨੂੰ ਟਿਕਟ ਦੇਣੀ ਹੈ। ਤੁਸੀਂ ਤੁਹਾਡੀ ਮਰਜ਼ੀ ਹੈ, ਤੱਪੜ ਵਿਛਾਉਣੇ ਆ ਤੇ ਵਿਛਾਈ ਚੱਲੋ, ਤੁਹਾਨੂੰ ਕੋਈ ਰੋਕਦਾ ਨਹੀਂ, ਤੇ ਤੁਹਾਨੂੰ ਉਹਨਾਂ ਨੇ ਉੱਥੇ ਹੀ ਰੱਖਣਾ। ਜੋਗਿੰਦਰ ਯਾਦਵ ਨੇ ਬਹੁਤ ਦੇਰ ਪਹਿਲਾਂ ਇੱਥੇ ਰੈਲੀ ਕਰਦੇ ਉਦੋਂ ਵਿੱਚੇ ਹੀ ਹੁੰਦਾ ਸੀਗਾ, ਨਵਾਂ ਨਵਾਂ ਬਾਹਰ ਕੱਢਿਆ ਸੀ ਇਹਨੂੰ। ਇਹਦੇ ਬਾਰੇ ਕੇਜਰੀਵਾਲ ਬਾਰੇ ਗੱਲਾਂ, ਇਹ ਗੱਲ ਉਹਨੇ ਇਹ ਕਹੀ ਸੀ, ਕਹਿੰਦਾ ਤੁਹਾਨੂੰ ਖੱਚਰਾਂ ਵਾਂਗੂ ਵਰਤਣਗੇ ਭਾਰ ਢੋਣ ਲਈ, ਤੇ ਬਾਅਦ ਵਿੱਚ ਕੋਈ ਹੋਰ ਹੀ ਅਰਬੀ ਘੋੜੇ ਲਿਆ ਕੇ ਅੱਗੇ ਲਾ ਦੇਣਗੇ ਤੁਹਾਨੂੰ। ਖੱਚਰਾਂ ਨੂੰ ਇਹਨਾਂ ਨੇ ਇੰਜ ਸਮਝਦੇ, ਉਹਨਾਂ ਦੀ ਮਾਨਸਿਕਤਾ ਇਹ ਹੈ ਵੀ ਇਹ ਤੇ ਥੱਲੇ ਤੱਪੜ ਵਿਛਾਉਣ ਵਾਲੇ ਹੀ ਆ, ਪੈਸੇ ਇਕੱਠੇ ਕਰਨ ਵਾਲੇ, ਪੋਸਟਰ ਲਾਉਣ ਵਾਲੇ, ਫਲੈਕਸਾਂ ਲਾਉਣ ਵਾਲੇ, ਛੋਟੀਆਂ ਛੋਟੀਆਂ ਪ੍ਰਚਾਰ ਕਰਨ ਵਾਲੇ, ਸੋਸ਼ਲ ਮੀਡੀਆ 'ਚ ਆਪਣਾ ਅੱਗੇ ਵੀਡੀਓ ਪੁਸ਼ ਕਰਨ ਵਾਲੇ, ਉਹ ਇੰਜ ਵਰਤਦੇ ਆ, ਸਾਰਾ ਵਰਤਦੇ ਆ, ਮਤਲਬ ਮੋਟੇ ਤੌਰ 'ਤੇ ਕਹਿ ਲਓ ਕਿ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਔਰ ਅਸੀਂ ਬਣਦੇ ਆ ਖੁਸ਼ ਹੋ ਕੇ।
ਇਸ ਲਈ ਲੋਕ ਅੱਗੇ ਨਾਲੋਂ ਸਮਝੇ ਆ, ਕਿਉਂਕਿ ਆਹ ਦੇਖ ਲਿਆ ਨਾ 93 ਜਿਹੜੇ ਇਸ ਵੇਲੇ ਹੈਗੇ ਆ, ਉਹਨਾਂ ਦਾ ਸਾਰਾ ਕਾਰਗੁਜ਼ਾਰੀ ਉੱਥੇ ਦਾ ਵੀ ਦੇਖ ਲਿਆ, ਜਿਹੜਾ ਲਾਭ ਸਿੰਘ ਉੱਗੋਕੇ ਦਾ ਕਿਵੇਂ ਰੌਲਾ ਪਿਆ ਹੋਇਆ।
ਜੀ।
ਇਸ ਲਈ ਜਿਹੜਾ ਹਰਮੀਤ ਆ, ਜਿਹੜਾ ਲੋਕਲ ਯੂਨਿਟ ਹੋਊਗਾ ਇਹਨਾਂ ਦਾ, ਤੇ ਕੁਦਰਤੀ ਆ ਉਹ ਵੀ ਰੋਸ ਵਿੱਚ ਵਿਰੋਧ ਵਿੱਚ ਹੋਣਗੇ ਵੀ ਇਹ ਕਿੱਥੋਂ ਆ ਗਿਆ।
ਜੀ, ਅੰਦਰ ਖਾਤੇ।
ਬਿਲਕੁਲ। ਉਹ ਚਲੋ ਓਪਨਲੀ ਤੇ ਹੁਣ ਕੀ ਉਹਨਾਂ ਦੇ ਇੰਨਾ ਹੁੰਦਾ ਹੀ ਨਹੀਂ ਹੈ, ਜੇ ਓਪਨਲੀ ਆਉਂਦਾ ਵੀ ਹੈ ਥੋੜਾ ਬਹੁਤ ਤੇ ਇਹ ਅਖਬਾਰਾਂ 'ਚ ਨਹੀਂ ਲੱਗਣ ਦਿੰਦੇ। ਇਹ ਵੀ ਤੇ ਦਿੱਕਤ ਹੈ ਨਾ, ਵਿਰੋਧਤਾ ਤੇ ਹੁੰਦੀ ਹੈ, ਉਹ ਅਗਾਂਹ ਆਉਣ ਨਹੀਂ ਦਿੰਦੇ ਹੈਗੇ ਤੇ ਪਰ ਉਹ ਕੁਦਰਤੀ ਆ।
ਜੀ।
ਮੈਂ ਤੇ ਵਿੱਚ ਇਹਨਾਂ ਦੇ ਨਾਲ ਸ਼ੁਰੂ ਸ਼ੁਰੂ 'ਚ ਰਹਿ ਕੇ ਦੇਖਿਆ ਕਿ ਲੋਕਾਂ ਦਾ ਪਹਿਲਾਂ ਤੇ ਓਪਨਲੀ ਮੁਜ਼ਾਹਰੇ ਵੀ ਕਰਦੇ ਸੀਗੇ, ਰੋਸ ਵੀ ਕਰਦੇ ਸੀ। ਹੁਣ ਇਹ ਸਵਾਲ ਹੈਗਾ, ਇੱਕ ਤੇ ਇਹ ਦਿੱਕਤ ਆਊਗੀ ਆਮ ਆਦਮੀ ਪਾਰਟੀ ਨੂੰ। ਦੂਜਾ, ਅਕਾਲੀ ਦਲ ਦੇ ਜਿੰਨਾ ਲੱਗਦਾ ਸੀਗਾ ਕਿ ਉੱਥੇ, ਕਿਉਂਕਿ ਰਵਾਇਤੀ ਤੌਰ ਤੇ ਉਹ ਅਕਾਲੀ ਦਲ ਦੀ ਸੀਟ ਹੈਗੀ ਆ, ਇਹ ਅਕਾਲੀ ਦਲ ਲਈ ਵੀ ਟੈਸਟ ਹੈਗਾ।
ਜੀ,
ਹੁਣ ਬਹੁਤ ਇਹਨਾਂ ਨੇ ਉੱਥੇ ਜਿੰਨਾ ਸੇਵਾ ਕੀਤੀ ਲੋਕਾਂ ਦੀ, ਗਏ ਸੁਖਬੀਰ ਬਾਦਲ ਬਾਰ-ਬਾਰ ਦੇਖ ਰਹੇ ਸੀ, ਡੀਜ਼ਲ ਦਿੱਤਾ, ਮਸ਼ੀਨਰੀ ਦਿੱਤੀ, ਆਪਣੇ ਬੰਦੇ ਲਾਏ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨੌਜਵਾਨ ਵਿੰਗ ਆ ਉਹਨਾਂ ਨੂੰ ਉਹ ਫੋਗਿੰਗ ਕਰਨ ਤੇ ਲਾਇਆ। ਤੁਸੀਂ ਵੀਡੀਓ ਸਾਰੀਆਂ ਦੇਖੀਆਂ ਹੀ ਆ।
ਜੀ।
ਚਾਰਾ ਭੇਜਿਆ, ਉਹ ਜਿਹੜਾ ਕੋਈ ਅਚਾਰ ਹੁੰਦਾ ਉਹ ਚਾਰੇ ਦਾ, ਗਾਈਆਂ ਮੱਝਾਂ ਸਭ ਕੁਝ ਜੋ ਵੀ ਜਿੰਨਾ ਕਰ ਸਕਦੇ ਸੀ, ਇਹਨਾਂ ਨੇ ਬੜਾ ਜ਼ੋਰ ਲਾਇਆ ਐਤਕੀ ਤਾਂ ਕਿ ਲੋਕਾਂ ਦੇ ਵਿੱਚ ਸਾਡੀ ਦੁਬਾਰਾ
ਪੈਂਠ ਜੀ ਬਣ ਜੇ, ਹਾਂ,
ਪਰਤ ਬਣੇ, ਪੈਰ ਜੰਮਣ। ਉਹ ਕਿਉਂਕਿ ਹੋਇਆ ਤੇ ਪਿਛਲੀ ਵਾਰੀ ਫਿਆਸਕੋ ਹੀ ਹੈ ਨਾ ਇਹ ਤੇ ਇਸ ਡਰ ਚੋਂ ਕਹਿ ਲਓ ਜਾਂ ਇਸ ਚੁਣੌਤੀ ਚੋਂ ਉਸ ਨੂੰ ਪੂਰਾ ਕਰਨ ਲਈ ਲੱਗੇ ਰਹੇ।
ਜੀ।
ਹੁਣ ਇਹਨਾਂ ਲਈ ਵੀ ਇੱਕ ਉੱਥੇ ਟੈਸਟ ਹੈਗਾ ਕਿ ਸਾਡੀ ਜਿਹੜੀ ਰਵਾਇਤੀ ਸੀਟ ਹੈਗੀ ਆ, ਅਸੀਂ ਕਿੱਥੇ। ਇੱਕ ਪਾਸੇ ਸਰਕਾਰ ਆ, ਇੱਕ ਪਾਸੇ ਵਿਰੋਧੀ ਪਾਰਟੀ ਆਪਣੀ ਦੁਬਾਰਾ ਪਰਤ ਬਣਾਉਣ ਲਈ। ਇੱਕ ਦੇਖੋ, ਕਈਆਂ ਹਾਲਾਤਾਂ 'ਚ ਬੰਦਾ ਬਾਈ ਚਾਂਸ ਜਿੱਤ ਸਕਦਾ ਹੁੰਦਾ, ਪਰ ਮੈਨੂੰ ਐਂ ਲੱਗਦਾ ਕਿ ਜੇ ਹਾਲ ਦੀ ਘੜੀ ਇਹ ਆਪਣੀ ਟੈਲੀ ਕਾਫੀ ਇੰਪਰੂਵ ਕਰ ਲੈਣ ਸ਼੍ਰੋਮਣੀ ਅਕਾਲੀ ਦਲ, ਤੇ ਉਹ ਇਹਨਾਂ ਦੀ ਜਿੱਤ ਸਮਝਣੀ ਚਾਹੀਦੀ ਹੈ। ਜੇ ਆਪਣਾ ਜੋ ਪਹਿਲਾ ਲੈਵਲ ਆ ਉਹਦੇ ਤੋਂ ਜੇ ਲੈ ਜਾਂਦੇ ਆ, ਬਾਈ ਇਲੈਕਸ਼ਨ ਦੀ ਗੱਲ ਕਰ ਰਿਹਾ, ਇਲੈਕਸ਼ਨ ਤੇ ਅਜੇ ਦੂਰ ਹੈਗੀ, ਪਰ ਉਹਨਾਂ ਦੇ ਬੰਦੇ ਤੇ ਇਹੀ ਕਹਿ ਰਹੇ ਆ ਕਿ ਅਸੀਂ ਜਿੱਤਾਂਗੇ। ਉਹ ਤੇ ਹਰ
ਹਰ ਪਾਰਟੀ ਕਹਿ
ਪਾਰਟੀ ਆਪਣੇ ਤੌਰ ਤੇ ਕਹਿੰਦੀ ਹੈ। ਜੇ ਜਿੱਤ ਹੋ ਗਈ ਤੇ ਫਿਰ ਸਮਝ ਲਓ ਫਿਰ 27 ਦੀ ਵੀ ਅਕਾਲੀ ਦਲ ਦਾ ਜੇ ਕੈਂਡੀਡੇਟ ਜਿੱਤ ਜਾਂਦਾ ਫਿਰ ਉਹ 27 ਦੀ ਜਿੱਤ ਜਾਣਗੇ।
ਅੱਛਾ, ਫਿਰ 27 ਤੈਅ ਹੋਊਗੀ,
ਕਿਉਂਕਿ ਜੇ ਹੁਣ ਸਰਕਾਰ ਨੂੰ ਇੱਕ ਬਾਈ ਇਲੈਕਸ਼ਨ 'ਚ ਇੱਕ ਸੀਟ ਤੇ ਹਰਾ ਜਾਂਦੇ ਆ, ਸਮਝੋ ਤੁਸੀਂ ਹੈਪੀ ਜੀ, ਤਾਂ ਫਿਰ ਉਦੋਂ ਤੇ ਖੁੱਲੀ ਖੇਲ ਹੈ, ਉਦੋਂ ਤੇ ਸਾਰਿਆਂ ਨੂੰ ਵੰਡ ਕੇ ਆਉਣਾ। ਉਦੋਂ ਤੇ
ਪਰ ਜੇ ਅਕਾਲੀ ਦਲ ਜਿਹੜਾ ਜੇ ਇੱਕ ਤਾਂ ਦੁਫਾੜ ਹੁੰਦਾ ਸੀ ਤਾਂ ਕਈ ਫਾੜ ਹੋਇਆ ਪਿਆ ਹੈਗਾ, ਵਿਰੋਧ ਤਾਂ ਚੱਲ ਰਿਹਾ ਨਾ ਅੰਦਰ ਖਾਤੇ ਉਹ ਵੀ।
ਇੱਕ ਇਹ ਗੱਲ ਤੁਹਾਡੀ ਠੀਕ ਹੈ ਕਿ ਉਸ ਏਰੀਏ 'ਚ ਕਿਹੜਾ ਵਿਰੋਧ ਆ ਉਹ ਦੇਖਣਾ ਹੋਊਗਾ ਬਾਈ ਇਲੈਕਸ਼ਨ 'ਚ, ਤੇ ਉਸ ਏਰੀਏ 'ਚ ਕਿਹੜਾ ਵਿਰੋਧ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਉੱਥੋਂ ਦਾ ਕੋਈ ਵੱਡਾ ਲੀਡਰ ਜਿਹੜਾ ਬਾਹਰ ਇਹਨਾਂ ਦੇ ਨਾਲ ਜਿਹੜੇ ਕੀ ਆ ਸੁਧਾਰ ਲਹਿਰੀਏ, ਹਾਂ ਕਹਿੰਦੇ ਸੀ ਨਾ ਅਕਾਲੀ ਦਲ ਦਾ ਸੁਧਾਰ ਲਹਿਰ ਵਾਲੇ, ਉਹਨਾਂ ਵੱਲ ਜਾਣੀ ਜਾਣੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪ੍ਰਧਾਨ, ਹਾਂ ਪੁਨਰ ਸਰਜੀਤ ਜਾਂ ਜੋ ਵੀ ਹੈ, ਕਈ ਨਾ ਆਇਆ ਕੋਈ ਉਹ ਵੱਖਰਾ ਚੁੱਲ੍ਹਾ ਵੀ ਕਹਿੰਦੇ ਅਕਾਲੀ ਦਲ ਵਾਲੇ ਉਹਨਾਂ ਨੂੰ, ਮਤਲਬ ਮਜ਼ਾਕ ਦੇ ਵਿੱਚ ਕਹਿੰਦੇ, ਕਿਉਂਕਿ ਉਹਨਾਂ ਨੇ ਵੱਖਰੇ ਚੁੱਲ੍ਹੇ ਬੰਦ ਕਰਨ ਲਈ ਕਿਹਾ ਸੀ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਨੇ ਕੋਈ ਕੈਂਡੀਡੇਟ ਖੜਾ ਕੀਤਾ ਜਾਂ ਆਪਣੀ ਵੱਲੋਂ ਦਿੱਤਾ, ਪਰ ਉਹਨਾਂ ਦਾ ਜਿਨ੍ਹਾਂ ਦੇ ਸ਼ਾਇਦ ਉਹ ਸਪੋਰਟ ਕਰਨਗੇ, ਉਹ ਮਨਦੀਪ ਨਾਂ ਹੈ ਉਹਨਾਂ ਦਾ, ਉਹ ਸੰਦੀਪ ਸੰਨੀ ਦਾ ਭਰਾ। ਹੁਣ ਸੰਦੀਪ ਸੰਨੀ ਦਾ ਤੁਹਾਨੂੰ ਪਤਾ ਹੀ ਆ, ਇੱਕ ਉਹ ਆਪਣੇ ਤੌਰ ਤੇ ਸੂਰੀ ਨੂੰ
ਨਹੀਂ ਪ੍ਰਭਾਵ ਪਊਗਾ ਇਸ ਗੱਲ ਦਾ ਜਿਵੇਂ ਅੰਮ੍ਰਿਤਪਾਲ ਹੋਣਾ ਦੀ?
ਇਹ ਡਿਪੈਂਡ ਕਰਦਾ ਲੋਕਾਂ ਤੇ। ਦੇਖੋ, ਸਾਡੇ ਬੰਦੇ ਜਿਹੜੀ ਸਿੱਖੀ ਆ ਨਾ, ਉਸ ਨੂੰ ਜੇ ਤੇ ਉਹ ਕਮਿਊਨਲ ਮਾਈਂਡ ਦੇ ਤੌਰ ਤੇ ਲੈਂਦੇ ਆ ਜੀ, ਭਾਵਨਾ ਦੇ ਤੌਰ ਤੇ, ਔਰ ਇਹਨਾਂ ਨੂੰ ਉਹ ਸੰਨੀ ਨੂੰ ਜਾਂ ਹੋਰਨਾਂ ਨੂੰ ਇਸ ਗੱਲ ਲਈ ਸਮਝਦੇ ਆ ਕਿ ਇਹ ਬਹੁਤ ਸਿੱਖੀ ਦੇ ਪਿਲਰ ਹੈਗੇ ਆ। ਇਹ ਵੀ ਇਸ ਗੱਲ ਦਾ ਵੀ ਟੈਸਟ ਹੋਊਗਾ ਵੀ ਸਿੱਖੀ ਦੇ ਪਿਲਰ ਆ, ਵੀ ਮਤਲਬ ਇਹ ਸਿੱਖੀ ਨੂੰ ਬਚਾਉਣ ਵਾਲੇ, ਜਿਵੇਂ ਅੰਮ੍ਰਿਤਪਾਲ ਨੂੰ ਸਮਝਦੇ ਸੀ, ਤਾਂ ਫੇਰ ਤੇ ਉਹਨਾਂ ਨੂੰ ਕੁਝ ਵੋਟਾਂ ਉਹਨਾਂ ਨੂੰ ਵੀ ਜਾਣਗੀਆਂ, ਫੇਰ ਅਕਾਲੀ ਦਲ ਲਈ ਉਨੀ ਕੁ ਚੁਣੌਤੀ ਵੀ ਹੋਊਗੀ ਉਸ ਗੱਲ ਚੋਂ।
ਜੀ
ਪਰ ਜੇ ਲੋਕ ਇਹ ਸਮਝਦੇ ਆ ਕਿ ਨਹੀਂ ਯਾਰ, ਅੰਮ੍ਰਿਤਪਾਲ ਦਾ ਅਸੀਂ ਪਹਿਲਾਂ ਐਮਪੀ ਬਣਾ ਕੇ ਦੇਖ ਲਿਆ, ਇਲਾਕੇ 'ਚ ਤੇ ਕੁਝ ਹੋਇਆ ਹੀ ਨਹੀਂ, ਉਹ ਤੇ ਜੇਲ੍ਹ 'ਚ ਬੈਠਾ, ਔਰ ਅਸੀਂ ਤੇ ਅੰਮ੍ਰਿਤਪਾਲ
ਨਹੀਂ, ਉਹ ਲਹਿਰ ਦੇ ਵਿੱਚ ਤਾਂ ਖਾਲਸਾ ਜੀ ਵੀ ਬਣੇ ਨੇ।
ਨਹੀਂ, ਖਾਲਸਾ ਜੀ ਦਾ ਤੇ ਚਲੋ ਉਹਨੇ ਵੀ ਇਹੋ ਜਿਹੀ ਅਪੀਲ ਹੀ ਕੀਤੀ ਨਾ, ਕਹਿੰਦੇ ਕਿ ਮੇਰੇ ਲਹਿਰ ਇਸ ਤਰ੍ਹਾਂ ਬਣਾਈ ਜਾਂਦੀ ਹੁੰਦੀ ਹੈ, ਲਹਿਰ ਬਣਦੀ ਨਹੀਂ ਹੈ ਇੱਕਦਮ।
ਉਹ ਲਹਿਰ ਇੱਕਦਮ ਹੀ ਬਣ ਗਈ ਸੀ। ਹਾਲਾਂਕਿ
ਉਹਦੇ ਨਾਲ ਜਿਹੜੇ ਬੰਦੇ ਫਿਰਦੇ ਸੀਗੇ ਅੰਮ੍ਰਿਤਪਾਲ ਦੇ, ਬੰਦੂਕਾਂ ਵਾਲੇ ਹੋਰ ਸਾਰੇ ਇੱਧਰ ਉੱਧਰ, ਉਹ ਉਹਨੂੰ ਐਨ ਹਾਰ ਸ਼ਿੰਗਾਰ ਕੇ ਪੇਸ਼ ਇੰਜ ਕੀਤਾ ਗਿਆ ਸੀਗਾ ਕਿ ਜਿਵੇਂ ਕੋਈ ਭਿੰਡਰਾਂ ਵਾਲੇ ਦਾ ਨਵਾਂ ਕੋਈ ਰੂਪ ਆ ਗਿਆ ਹੋਵੇ, ਇਸ ਤਰ੍ਹਾਂ ਪੇਸ਼ ਕੀਤਾ ਗਿਆ ਨਾ ਤੇ ਲੋਕਾਂ ਦੇ ਵਿੱਚ ਭਿੰਡਰਾਂ ਵਾਲੇ ਪ੍ਰਤੀ ਤੇ ਇੱਕ ਭਾਵਨਾ ਤੇ ਕੁਰਬਾਨੀ ਦਾ ਤੇ ਉਹ ਹੈ ਹੀ ਆ ਨਾ ਉਸ ਚੀਜ਼ ਨੂੰ ਕੈਸ਼ ਕਰਕੇ ਤੇ ਉਸੇ ਹਾਲਾਤ 'ਚ ਜਦੋਂ ਲੋਕਾਂ ਦੇ ਵਿੱਚ ਇਸ ਕਿਸਮ ਦਾ ਜੋਸ਼ ਤੇ ਜਜ਼ਬਾ ਉੱਠ ਗਿਆ, ਇਹਨੇ ਆਪਣਾ ਵਿੱਚ ਘੋੜਾ ਦਬਾਤਾ ਸਰਬਜੀਤ ਨੇ, ਫਰੀਦਕੋਟ ਵਾਲੇ ਨੇ।
ਜੀ। ਜੀ।
ਉਹਨੇ ਕਿਹਾ ਮੇਰੇ ਪਿਓ ਨੇ ਕੁਰਬਾਨੀ ਦੇ ਦਿੱਤੀ, ਇਹ ਤੇ ਹੁਣ ਆ ਨਾ ਯੰਗ ਮੁੰਡਾ, ਮੈਂ ਤੇ ਉਹ ਵੱਡੀ ਲੜਾਈ 'ਚ ਮੇਰੇ ਪਿਓ ਨੇ ਕੁਰਬਾਨੀ ਦੇ ਦਿੱਤੀ, ਤੁਸੀਂ ਮੈਨੂੰ ਇੱਕ ਵੋਟ ਨਹੀਂ ਪਾ ਸਕਦੇ। ਲੈ ਪੰਜਾਬੀਆਂ ਨੇ ਇਸੇ ਗੱਲ ਤੇ ਵੋਟਾਂ ਪਾ ਦਿੱਤੀਆਂ। ਮੈਨੂੰ ਫੋਨ ਆਏ ਉਹਨਾਂ ਦਿਨਾਂ 'ਚ ਮੋਗੇ ਤੋਂ ਹੋਰਨਾਂ ਤੋਂ, ਕਹਿੰਦੇ ਜੀ ਅਸੀਂ ਤੇ ਵੀ ਹੁਣ ਇੱਧਰ ਪਾਉਣੀ ਆ, ਕਿਉਂਕਿ ਉਹਦੀ ਸਾਨੂੰ ਇਸ ਗੱਲ ਨੇ ਬਹੁਤ ਛੋਹ ਗਈ ਹੈ ਕਿ ਯਾਰ ਅਸੀਂ ਉਹਨੇ ਆਪਣੀ ਜਾਨ ਦੇ ਦਿੱਤੀ, ਤੁਸੀਂ ਇੱਕ ਪਰਚੀ ਨਹੀਂ ਪਾ ਸਕਦੇ, ਅਸੀਂ ਪਰਚੀਆਂ ਪਾਵਾਂਗੇ। ਪਰ ਬਾਅਦ ਵਿੱਚ ਉਹਨੇ ਜੋ ਇਹ ਸਾਡੀ ਬਰਾਦਰੀ ਦੀ ਇੱਕ ਖੂਬੀ ਵੀ ਹੈ ਤੇ ਕਮਜ਼ੋਰੀ ਵੀ ਹੈ ਯਾਰ, ਭਾਵਨਾ ਇਹ ਸਾਰੀਆਂ ਇਮੋਸ਼ਨਸ ਆਪਣੀ ਜਗ੍ਹਾ ਬਹੁਤ ਇੰਪੋਰਟੈਂਟ ਹੈ, ਜ਼ਿੰਦਗੀ ਦੀ ਫਿਊਲ ਹੈ, ਸਮਝ ਲਓ ਸ਼ਕਤੀ ਹੈ। ਪਰ ਜੇ ਇਹਦੇ 'ਚ ਡੁੱਬੇ ਰਹੋਗੇ ਫਿਰ ਕਿਤੇ ਨਹੀਂ ਪਹੁੰਚੋਗੇ, ਚਲਾਕ ਬੰਦਾ ਕਿਤੇ ਦਾ ਕਿਤੇ ਪਹੁੰਚ ਜਾਊਗਾ। ਇਸ ਲਈ ਸਾਨੂੰ ਜਦੋਂ ਜਿਸ ਮਕਸਦ ਲਈ ਅਸੀਂ ਕੋਈ ਕੰਮ ਕਰ ਰਹੇ ਹਾਂ, ਮਕਸਦ ਕੀ ਹੈ? ਕਾਨੂੰਨ ਬਣਾਉਣਾ। ਮਕਸਦ ਕੀ ਹੈ? ਪੰਜਾਬ ਨੂੰ ਇੱਕ ਉਖੜੀਆਂ ਹੋਈਆਂ ਲੀਹਾਂ ਤੋਂ ਦੁਬਾਰਾ ਲੀਹਾਂ ਤੇ ਲਿਆਉਣਾ। ਮਕਸਦ ਇਹ ਹੈ ਕਿ ਸਿੱਖੀ ਦੇ ਉੱਤੇ ਜਿਹੜੇ ਚਾਰੋਂ ਪਾਸਿਓਂ ਹਮਲਾ ਆ, ਉਸ ਨੂੰ ਦੁਬਾਰਾ ਅਸੀਂ ਇੱਕ ਕਿਲ੍ਹੇ ਨੂੰ ਕਿਵੇਂ ਮਜ਼ਬੂਤ ਕਰਨਾ। ਮਕਸਦ ਇਹ ਹੈ ਕਿ ਪੰਜਾਬੀਅਤ ਜਿਹੜੀ ਹੈ ਸਾਡੀ, ਚਲੋ ਸਿੱਖੀ ਤੇ ਇੱਕ ਸੈਕਸ਼ਨ ਹੈਗਾ, ਪੰਜਾਬੀਅਤ ਤੇ ਲਾਰਜਰ ਪਲੇਟਫਾਰਮ ਆ, ਉਸ ਨੂੰ ਵੀ ਇੱਕ ਘਰੇ ਹੀ ਬੈਠਿਆਂ ਮਾਈਨੋਰਿਟਾਈਜ਼ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਪੰਜਾਬੀਅਤ ਨੂੰ, ਉਸ ਨੂੰ ਕਿਵੇਂ ਬਚਾਉਣਾ। ਇੱਥੋਂ ਦੀ ਅਰਥ ਵਿਵਸਥਾ ਤੇ ਚਲੋ ਹੈ ਹੀ ਹੈ, ਐਡਮਿਨਿਸਟ੍ਰੇਸ਼ਨ ਤੇ ਹੈ ਹੀ ਹੈ, ਪੁਲਿਸ ਦਾ ਕਿਵੇਂ ਲਗਾਮ ਪਾਉਣੀ ਹੈ ਤੇ ਕਿਵੇਂ ਇਸ ਨੂੰ ਥੋੜ੍ਹਾ ਸੂਤਰ ਕਰਨਾ, ਜਿਹੜੀ ਇੱਧਰ ਉੱਧਰ ਸਾਰਾ ਨਸ਼ਾ ਜਿਹੜਾ ਵਿਕ ਰਿਹਾ ਉਹ ਇੱਕ ਆਪਣੇ ਆਪ, ਇਹ ਸਾਰੇ ਜਿਹੜੇ ਮਸਲੇ ਹੈਗੇ ਹੈਪੀ, ਇਹਨਾਂ ਦੇ ਉੱਤੇ ਉਹ ਬੰਦਾ ਕਿੰਨਾ ਕੁ ਕਾਰਗਰ ਸਾਬਤ ਹੋ ਸਕਦਾ ਪੰਜਾਬ ਨੂੰ ਲੀਡ ਕਰਨ ਲਈ, ਉਹਨੂੰ ਅੱਗੇ ਲੈ ਕੇ ਆਓ ਕੋਈ ਵੀ ਜਿਹੜਾ ਹੈਗਾ। ਪਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਅਸੀਂ ਬੰਦੇ ਪਹਿਲਾਂ ਇਹੋ ਹੀ ਅੰਮ੍ਰਿਤਪਾਲ, ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੀ ਪਾਰਟੀ ਵੱਲੋਂ ਸੰਦੀਪ ਨੂੰ ਖੜਾ ਕੀਤਾ ਗਿਆ ਆ, ਮਨਦੀਪ ਹੈ ਨਾ, ਮਨਦੀਪ ਨੂੰ ਖੜਾ ਕੀਤਾ ਗਿਆ, ਸੰਨੀ ਦੇ ਭਰਾ ਨੂੰ, ਉਸ ਦਾ ਇਹ ਦੇਖ ਲਓ ਕਿ ਪਹਿਲਾਂ ਤੇ ਉਹ ਇਹ ਸੀ ਵੀ ਸਾਡਾ ਸੰਵਿਧਾਨ 'ਚ ਹੈ ਨਹੀਂ, ਅੰਦਰ ਬਾਹਰ ਵਾਲੀ ਗੱਲ, ਇਹ ਤੇ ਇੱਥੇ ਆ, ਬਾਹਰੋਂ ਆ ਗਏ, ਇੰਜ ਕਰਨਾ, ਬਈਏ, ਇਹ ਸਾਰਾ ਕੁਝ ਉਹ ਕਰਦੇ ਰਹੇ।
ਜੀ।
ਬਾਅਦ ਵਿੱਚ ਕਾਂਸਟੀਟਿਊਸ਼ਨ ਦੀ ਸਹੁੰ ਵੀ ਚੁੱਕ ਲਈ, ਮਤਲਬ ਕੁਛ ਹੀ ਮਹੀਨਿਆਂ 'ਚ ਹੀ ਸਾਰਾ ਕੁਝ ਹੋ ਗਿਆ। ਕਹਿਣ ਦਾ ਮਤਲਬ ਮੇਰਾ ਇਹ ਜਿਹੜਾ ਸਾਰੀਆਂ ਚੀਜ਼ਾਂ ਇੱਕ ਗੇਮ ਦੇ ਤੌਰ ਤੇ ਜਦੋਂ ਚੱਲਦੀਆਂ, ਸਾਡੇ ਬੰਦੇ ਜਿਹੜੇ ਆਮ ਵੋਟਰ ਆ ਉਹਨਾਂ ਨੂੰ ਇੰਨਾ ਕੁ ਤੇ ਚੇਤਨਾ ਦਾ, ਰਾਜਨੀਤਿਕ ਚੇਤਨਾ ਦਾ ਪੱਧਰ
ਜਿਵੇਂ ਤੁਸੀਂ ਪਿਛਲੀ ਇੰਟਰਵਿਊ 'ਚ ਵੀ ਤੁਸੀਂ ਲੋਕਾਂ ਨੂੰ ਜ਼ਿੰਮੇਵਾਰ ਵੱਧ ਠਹਿਰਾਇਆ ਕਿ ਲੋਕ ਬਹੁਤ ਜ਼ਿੰਮੇਦਾਰ ਨੇ ਇਸ ਗੱਲ ਲਈ।
ਨਹੀਂ, ਭਾਵੁਕ ਹੁੰਦੇ ਆ ਲੋਕਾਂ ਨੂੰ, ਮੈਂ ਇੰਜ ਨਹੀਂ ਕਹਿ ਰਿਹਾ ਕਿ ਉਹ ਗਲਤੀ ਕਰ ਜਾਂਦੇ, ਭਾਵੁਕਤਾ 'ਚ ਵਹਿ ਜਾਂਦੇ ਆ। ਪਰ ਤੁਸੀਂ ਜਿਹੜੇ ਐਡੇ ਵੱਡੇ ਫੈਸਲੇ ਆ, ਵੱਡੇ ਫੈਸਲੇ ਆ ਨਾ, 5 ਸਾਲ ਲਈ ਤੁਸੀਂ ਕਿਸੇ ਨੂੰ ਚੁਣਨਾ, ਮੁੜ ਕੇ ਦੁਬਾਰਾ ਤੇ ਕੁਝ ਹੋਣਾ ਨਹੀਂ ਹੈਗਾ। ਉਸ ਨੂੰ ਸੋਚ ਸਮਝ ਕੇ ਉਸ ਬੰਦੇ ਨੂੰ ਵੋਟ ਪਾਓ ਜਿਹਨੂੰ ਤੁਸੀਂ ਦੁਬਾਰਾ ਫੜ ਸਕੋ, ਜਿਹਦੇ ਕੋਲ ਕੰਮ ਲੈ ਸਕੋ, ਜਿਹਦੇ ਨਾਲ ਜਿਹਦੀ ਜਵਾਬਦੇਹੀ ਤੈਅ ਕਰ ਸਕੋ। ਇਹ ਨਾ ਕਿ ਉਹ ਆਪਣਾ ਤੁਹਾਡੀਆਂ ਵੋਟਾਂ ਲੈ ਕੇ ਕਿਤੇ ਹੋਰ ਹੀ ਤੁਰਿਆ ਫਿਰੇ, ਤੁਹਾਨੂੰ ਪੁੱਛੇ ਹੀ ਨਾ ਮਗਰੋਂ, ਤੁਹਾਡਾ ਕੋਈ ਕੰਮ ਵੀ ਨਾ ਕਰੇ। ਤੁਸੀਂ ਤੇ ਕੰਮ ਵੀ ਤੇ ਇਲਾਕੇ ਦੇ ਕਰਨੇ ਆ ਨਾ, ਤੁਹਾਡਾ ਇੱਕ ਵਿਕਾਸ ਜਾਂ ਇਕੱਲਾ ਉਹੀ ਏਰੀਆ ਨਹੀਂ ਜਿਹੜਾ ਦੇਸ਼ ਦੇ ਵਿੱਚ ਚਲੇ ਜਾਂਦਾ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚਲੇ ਜਾਂਦਾ, ਉਹ ਤੇ ਪੂਰੇ ਦੇਸ਼ ਲਈ ਇੱਕ ਕਿਸਮ ਦਾ ਲੀਡਰ ਆ ਨਾ, ਇਕੱਲੇ ਪੰਜਾਬ ਦਾ ਹੀ ਨਹੀਂ, ਇਕੱਲੀ ਕਾਂਸਟੀਚੁਐਂਸੀ ਦਾ ਥੋੜ੍ਹੀ ਹੈ। ਉਹ ਤੋਂ ਉੱਥੋਂ ਬੈਠ ਕੇ ਉਹਨਾਂ ਨੇ ਸਾਰੇ ਦੇਸ਼ ਲਈ ਕਾਨੂੰਨ ਬਣਾਉਣੇ ਆ। ਜਿਵੇਂ ਪੰਜਾਬ ਦੀ ਅਸੈਂਬਲੀ 'ਚ ਜਿਹੜਾ ਮਿਨਿਸਟਰ ਬਣ ਜਾਂਦਾ, ਉਹ ਮਿਨਿਸਟਰ ਇਕੱਲਾ ਉਸ ਆਪਣੀ ਕਾਂਸਟੀਚੁਐਂਸੀ ਦਾ ਥੋੜ੍ਹੀ ਆ, ਉਹ ਪੂਰੇ ਸਟੇਟ ਦਾ ਮਿਨਿਸਟਰ ਆ, ਤੇ ਉਹਨੇ ਪੂਰੇ ਸਟੇਟ ਦੇ ਭਲੇ ਦਾ ਸੋਚਣਾ। ਸਾਡੇ ਬੰਦਿਆਂ ਨੂੰ ਵੋਟਾਂ ਭਾਵੇਂ ਲੋਕਲ ਪਾਉਂਦੇ ਆ, ਉਹਨਾਂ ਨੂੰ ਇਸ ਗੱਲ 'ਤੇ ਜ਼ਰੂਰ ਸੋਚਣਾ ਚਾਹੀਦਾ ਕਿ ਮਾਮਲਿਆਂ ਦਾ ਜਿਸ ਪਰਪਸ ਲਈ, ਜਿਸ ਮਕਸਦ ਲਈ ਕਿਸੇ ਬੰਦੇ ਨੂੰ ਅਸੀਂ ਖੜਾ ਕਰ ਰਹੇ, ਕੀ ਉਹਦੇ ਤੋਂ ਉਹ ਪੂਰਾ ਹੋਊਗਾ? ਉਹਦੀ ਪਾਰਟੀ ਜਾਂ ਉਹਦੀ ਆਪਣੀ ਨਿੱਜੀ ਪੋਜੀਸ਼ਨ ਉਸ ਨੂੰ ਸਿਰੇ ਲਾ ਪਾਊਗੀ ਜਿਹੜੇ ਉਹ ਵਾਅਦੇ ਕਰ ਰਹੇ ਆ, ਜਾਂ ਜਿਸ ਸੋਚ ਨਾਲ ਅਸੀਂ ਉਸ ਨੂੰ ਵੋਟਾਂ ਪਾ ਰਹੇ, ਜਿਸ ਮਨਸਾ ਨਾਲ, ਜਿਸ ਉਮੀਦ ਨਾਲ ਵੋਟਾਂ ਪਾ ਰਹੇ ਹਾਂ, ਕਿ ਕੀ ਉਹ ਉਮੀਦਾਂ ਪੂਰੀਆਂ ਕਰ ਪਾਊਗਾ? ਇਹ ਜੱਜਮੈਂਟ ਸਾਨੂੰ ਜ਼ਰੂਰ ਲਾਉਣੀ ਚਾਹੀਦੀ ਹੈ। ਰਹੀ ਗੱਲ ਕਾਂਗਰਸ ਦੀ, ਕਾਂਗਰਸ ਦਾ ਹੈਪੀ ਮੈਂ ਉਹ ਦੇਖ ਕੇ ਆਇਆ, ਉੱਥੇ ਮੁੰਡਾ ਤੇ ਉਹਨਾਂ ਨੇ ਕੋਈ ਬੁਰਜ ਹੈਗਾ ਆ, ਉਹਨੂੰ ਖੜਾ ਕਰ ਦਿੱਤਾ ਆ, ਪ੍ਰੋਪਰ ਚੈਨਲ ਨਾ ਕੀਤਾ, ਤਿੰਨ ਬੰਦਿਆਂ ਦਾ ਨਾਂ ਗਿਆ, ਵੇਣੂਗੋਪਾਲ ਨੇ ਉਹਨੂੰ ਟਿਕ ਕਰਤਾ, ਕੈਂਡੀਡੇਟ ਅਨਾਉਂਸ ਹੋ ਗਿਆ, ਤਾੜੀਆਂ ਵੱਜ ਗਈਆਂ, ਐਲਓਪੀ ਦਾ, ਬਾਜਵੇ ਦਾ ਵੀ ਹੈ, ਰਾਜਾ ਵੜਿੰਗ ਨੇ ਵੀ ਕਹਿ ਦਿੱਤਾ ਵੀ ਠੀਕ ਹੈ ਕੈਂਡੀਡੇਟ ਸਾਡਾ ਹੁਣ ਉਹ ਪਤਾ ਨਹੀਂ ਵੇਣੂਗੋਪਾਲ ਹੁਣਾਂ ਵੱਲੋਂ ਅਖਬਾਰ ਦੇ ਵਿੱਚ ਮੈਂ ਪੜ੍ਹਿਆ, ਮੈਂ ਅਜੇ ਉਹਦੇ ਬਾਰੇ ਕੋਈ ਵੇਰੀਫਾਈ ਨਹੀਂ ਕਰ ਸਕਿਆ।
ਜੀ।
ਕਦੀ ਤੇ ਉਹ ਔਜਲੇ ਨੂੰ ਕਹਿੰਦੇ ਆ ਯਾਰ ਤੂੰ ਖੜਾ ਹੋ ਜਾ, ਕਦੀ ਕਿਸੇ ਹੋਰ ਬੰਦੇ ਦਾ ਵੀ ਇੱਕ ਦਾ ਨਾਂ ਕਿਸੇ ਦਾ ਲਿਖਿਆ ਹੋਇਆ ਸੀ, ਮੇਰੇ ਨਿਕਲ ਗਿਆ ਮੂੰਹ ਚੋਂ, ਆਉਂਦਾ ਤੇ ਉਹ ਕਾਫੀ ਚਰਚਾ 'ਚ ਰਹਿੰਦਾ ਆ, ਫਿਰੋਜ਼ਪੁਰ ਵੱਲ ਦਾ ਆ ਐਮਐਲਏ, ਉਸ ਦਾ ਨਾਂ ਵੀ ਉਹਦੇ ਵਿੱਚ ਦਿੱਤਾ ਸੀਗਾ ਕਿ ਤੂੰ ਖੜਾ ਹੋ ਜਾ। ਇਸ ਲਈ ਇਹ ਕਿੱਥੋਂ ਦੁਬਾਰਾ ਰੀਥਾਟ ਹੋ ਗਿਆ? ਰਾਜਾ ਵੜਿੰਗ ਤੇ ਕਹਿੰਦਾ ਕਿ ਨਹੀਂ, ਇਹ ਜਾਣਬੁੱਝ ਕੇ ਕਨਫਿਊਜ਼ਨ ਖੜਾ ਕਰਨ ਵਾਲੀ ਗੱਲ ਆ ਵੀ ਇਸ ਤਰ੍ਹਾਂ ਦੀ ਸਾਡੀ ਅੰਦਰੂਨੀ ਗੱਲ ਕੋਈ ਨਹੀਂ। ਪਰ ਜਦੋਂ ਹਵਾ ਟ੍ਰਿਬਿਊਨ ਵਰਗੇ ਪੇਪਰ 'ਚ, ਮਤਲਬ ਇੱਕ ਠੀਕ ਠਾਕ ਪੇਪਰ ਹੈ ਅੰਗਰੇਜ਼ੀ ਦਾ, ਤੇ ਉਹਦੇ ਵਿੱਚ ਜਦੋਂ ਛਪ ਜਾਂਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ, ਹਾਂ, ਉੱਗ ਸੁੱਗ ਜਿਹੀ ਹੁੰਦੀ।
ਚੱਲ ਰਹੀ ਹੈ ਗੱਲ।
ਇਹ ਕਿਤੇ ਇਹ ਨਾ ਹੋਵੇ ਕਿ ਕਾਂਗਰਸ, ਵੈਸੇ ਤੇ ਇਹਨਾਂ ਦੀ ਰਵਾਇਤੀ ਤੌਰ ਤੇ ਉਹ ਸੀਟ ਵੀ ਨਹੀਂ ਹੈ ਉਸ ਤਰ੍ਹਾਂ ਪਰ ਜੇ ਇਹ ਲੱਗਦਾ ਆ ਮੈਨੂੰ ਕਿ ਜੇ ਹੈ ਇਸ ਕਿਸਮ ਦੇ ਪਵਾੜੇ ਜਿਵੇਂ ਲੁਧਿਆਣੇ ਦੇ ਵਿੱਚ ਪੈ ਗਏ ਸੀ, ਲੁਧਿਆਣਾ ਵੈਸਟ ਦੀ ਸੀਟ ਸੀ ਨਾ ਉਹ, ਹਾਂ, ਜਿੱਥੇ ਜਿੱਥੇ ਉੱਥੇ ਪੈ ਗਿਆ, ਆਸ਼ੂ ਹੁਣਾਂ ਨੇ ਉਦੋਂ ਡਾਂਗ ਫੜ ਕੇ ਕਿਸੇ ਨੂੰ ਨਹੀਂ ਇਹਨਾਂ ਨੂੰ ਵੜਨ ਦਿੱਤਾ, ਮਤਲਬ ਜਾਣੀ ਬੰਦੇ ਗਏ ਹੋਇਆਂ ਨੂੰ ਭਜਾ ਦਿੰਦੇ ਸੀਗੇ, ਕਹਿੰਦੇ ਸੀ ਇਹ ਤੁਸੀਂ ਨਹੀਂ ਇੱਥੇ ਵੜੋ, ਅਸੀਂ ਹਾਰਦੇ ਹਾਰ ਜਾਈਏ।
ਜੀ,
ਧੜੇਬੰਦੀ ਮੈਂ ਕਹਿੰਦਾ ਇੰਨੀ ਜ਼ਿਆਦਾ ਹੈਗੀ। ਤੇ ਇਹ ਹੁਣ ਫੇਰ ਉੱਗ ਸੁੱਗ ਜੀ ਇਹੋ ਜਿਹੀ ਫੁਰਫੁਰ ਹੋਣ ਲੱਗ ਪਈ ਸ਼ੁਰੂ 'ਚ ਹੀ, ਕਿਤੇ ਇਹ ਨਾ ਹੋਵੇ ਕਿ ਵਿੱਚੋਂ ਹੀ ਹਰਾਉਣ ਵਾਲੇ ਵੀ ਉੱਥੇ ਵੀ ਖੜੇ ਹੋ ਜਾਣ। ਓਵਰਆਲ ਮੈਨੂੰ ਐਂ ਲੱਗ ਰਿਹਾ ਕਿ ਸਾਰਿਆਂ ਲਈ ਇਹ ਟੈਸਟ ਹੈਗਾ ਇੱਕੋ ਹੀ ਇਹਦੇ 'ਚ ਫੈਕਟਰ, ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀਗਾ, ਸਰਕਾਰ ਦਾ ਪੂਰਾ ਤੰਤਰ ਮੰਤਰ ਜਿਹੜਾ ਲੱਗਦਾ ਉੱਥੇ, ਉਹਨਾਂ ਨੇ ਪੁਲਿਸ ਨੂੰ ਵੀ ਲਾਉਣਾ, ਉਹਨਾਂ ਨੇ ਹੋਰਨਾਂ ਨੂੰ ਵੀ ਲਾਉਣਾ, ਆਪਣੇ ਪਾਰਟੀ ਦੇ ਐਮਐਲਏਆਂ ਨੂੰ ਵੀ ਲਾਉਣਾ, ਸਾਰਿਆਂ ਨੂੰ ਲਾਉਣਗੇ, ਜ਼ੋਰ ਪੂਰਾ ਲਾਉਣਗੇ।
ਜੀ।
ਪਰ ਨਾਲ ਹੀ ਇਹ ਕੋਈ ਕੇਕ ਵਾਕ ਕਿਸੇ ਲਈ ਵੀ ਨਹੀਂ ਹੋਊਗੀ, ਇਹੋ ਜਿਹੇ ਹਾਲਾਤ ਹੋਣਗੇ। ਬੜਾ ਇੰਟਰਸਟਿੰਗ ਹੋਊਗਾ ਸਾਰਾ ਜਿਹੜੀ ਬਾਈ ਇਲੈਕਸ਼ਨ। ਪਰ ਜੇ ਇਹਦੇ ਤੋਂ ਤੁਸੀਂ ਇਹ ਕਨਕਲੂਜਨ ਹੈਪੀ ਕੱਢਣ ਲੱਗੋ ਕਿ ਇਹਦੀ ਹਾਰ ਜਿੱਤ 27 ਦੀਆਂ ਚੋਣਾਂ ਨੂੰ ਤੈਅ ਕਰੂਗੀ, ਇਹ ਬਿਲਕੁਲ ਬੇਵਕੂਫੀ ਵਾਲੀ ਗੱਲ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ।
ਬਹੁਤ ਬਹੁਤ।